ਸਾਡੇ 9 ਵਜੇ ਕਪੀਲਾ ਕਲੋਨੀ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਵੱਲੋਂ ਗੁਆਂਢਚ ਰਹਿੰਦੇ ਵਿਅਕਤੀ ਤੇ ਕਿਰਪਾਨਾ ਨਾਲ ਬੁਰੀ ਤਰ੍ਹਾਂ ਹਮਲਾ ਕਰ ਦਿੱਤਾ ਗਿਆ। ਵਿਅਕਤੀ ਨੂੰ ਬਚਾਣ ਲਈ ਉਸਦੀ ਪਤਨੀ ਤੇ ਉਸਦੀ ਮਾਂ ਤੇ ਵੀ ਮੁੱਲਜ਼ਮ ਵੱਲੋਂ ਕਿਰਪਾਨਾ ਨਾਲ ਹਮਲਾ ਕਰ ਦਿੱਤਾ ਗਿਆ। ਜਿਸ ਨਾਲ ਪਤੀ ਪਤਨੀ ਤੇ ਮਾਤਾ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਅਤੇ ਸਾਰੀ ਹੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮੇਰਾ ਨਾਮ ਕੁਲਤਾਰ ਸਿੰਘ ਐਡਵੋਕੇਟ ਕਿੱਥੇ ਤੁਸੀਂ ਕਬਰ ਹੋ ਮੈਂ ਸਮਰਾੜਾ ਬਾੜ ਦਾ ਮੈਂਬਰ ਹਾਂ ਤੇ ਪ੍ਰੈਕਟਿਸ ਮੈਂ ਖਮਾਣੂ ਕਰਦੇ ਹਾਂ ਕਿ ਕੀ ਮਾਮਲਾ ਹੋਇਆ ਸੀ ਸੀਡੀ ਵਾਇਰਲ ਭਈਆ ਤੁਹਾਡੇ ਉੱਪਰ ਮਾਮਲਾ ਹਾਂਜੀ ਐਕਚੁਅਲੀ ਮੈਂ ਰੂਟੀਨ ਦੇ ਜਿਵੇਂ ਮੇਰੀ ਰੂਟੀਨ ਆ ਮੈਂ ਸਵੇਰੇ 9:30 9:40 ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ ਆਉਂਦੇ ਜਾ ਰਿਹਾ ਸੀ ਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ ਮੇਰੀ ਮੰਮੀ ਬਾਹਰ ਮਾਤਾ ਮੇਰੇ ਬੈਠੇ ਸੀਗੇ ਉਹਨਾਂ ਨੇ ਸਿਲੰਡਰ ਭਰਉਣਾ ਸੀਗਾ ਤੇ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤੇ ਸੱڈنਲੀ ਜਿਹੜੀ ਉਹ ਸਾਹਮਣੇ ਆ ਗਏ ਉਹ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ वार ਕੀਤਾ ਮੇਰੇ ਤੇ ਤੇ ਮੇਰੀ ਬਾਈਕ ਸੀਗੀ ਬਾਈਕ ਮੇਰੀ ਉੱਥੇ गिर ਗਈ ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮਤਲਬ ਮੇਰੇ ਸਿਰ ਤੇ ਵਾਰ ਕੀਤਾ ਉਹਨੇ ਫਿਰ ਮੇਰੇ ਹੱਥ ਤੇ ਵਾਰ ਕੀਤਾ ਇਹਨਾਂ ਨੂੰ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ ਉਹਨੇ ਓਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ ਵਾਰ ਕੀਤਾ ਤੇ ਮੇਰੀ ਵਾਈਫ ਦਾ ਵੀ ਬਾਈਟ ਕਿੱਲੇ ਸਾਡਾ ਲੱਗੀਏ ਦੇਖੀ ਮੇਰੇ ਸਿਰ ਤੇ 7 ਵਜੇ ਆ ਤੇ ਮੇਰੇ ਹੱਥ ਤੇ 7 ਵਜੇ ਆ ਮੇਰੀ ਮਾਤਾ ਦੇ ਇੱਥੇ ਕੰਨ ਕੋਲ 9 ਟਾਂਕੇ ਲੱਗੇ ਆ ਜੀ ਮੇਰੀ ਵਾਈਫ ਦਾ ਫ੍ਰੈਕਚਰ ਹੋ ਗਿਆ ਬਾਹ ਫ੍ਰੈਕਚਰ ਹੋ ਗਿਆ ਕਿ ਨਿਸਰਾ ਸੇ ਦੇਖੀ ਆ ਕਿ ਕਦੋਂ ਵਾਰਨਾ ਹਮਲਾ ਕਿਤਾ ਜਾ ਕਿ ਮਰਨਦੀਪ ਦਾ ਕਹੈ ਸਾਡਾ ਬਿਲਕੁਲ ਇਹ ਇੰਟੈਂਸ਼ਨ ਸੀ ਕਿ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਣਨੋਂ ਮਾਰ ਦੇਣਾ ਕਿਉਂਕਿ ਸਾਡੇ ਗਵਾਂਢ ਦਾ ਹੀ ਮੁੰਡਾ ਉਹ ਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਚ-ਉੱਚ ਸਾਡਾ ਨਾਂ ਲੈ ਕੇ ਸਾਨੂੰ ਗਾਲਾਂ ਕੱਢਦਾ ਤੇ ਅਸੀਂ ਉਹ ਤੁਹਾਨੂੰ ਬਿੱਲੂ ਕਹਦੇ ਨੇ ਉਹਨੂੰ ਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰੇ ਰਹਿੰਦੇ ਆ ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਵੀ ਨਹੀਂ ਮੈਨੂੰ ਇਹ ਆ ਵੀ ਨਸ਼ਾ-ਨੁਸ਼ਾ ਕਰਦਾ ਉਹ ਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼ ਨੂੰ ਜੀ ਆਪ ਕੇਸ ਲੜਦੇ ਹੋ ਤੁਹਾਡੇ ਖੁਦ ਉੱਪਰ ਹਮਲਾ ਹੋਵੇ ਕਿਵੇਂ ਦੇਖਦੇ ਨਹੀਂ ਆ ਸਰ ਜੇ ਸਾਡੇ ਵਰਗੇ ਜੇ ਐਡਵੋਕੇਟ ਜੇ ਸਿਕਿਉਰ ਨਹੀਂ ਹੈਗੇ ਅੱਜ ਦੇ ਟਾਈਮ ਦੇ ਵਿੱਚ ਤਾਂ ਪਾ ਜਿਨ੍ਹਾਂ ਨੇ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣਾ ਉਹ ਕਿੱਥੇ ਸੇਫ ਨੇ ਮੈਂ ਇਹ ਚੀਜ਼ ਮਿਲਦਿਆ ਕਰਦਾ ਤੁਹਾਨੂੰ ਮੰਗੇ ਜੀ ਜਨਾਬ ਵੀ ਸਾਡਾ ਜਿਹੜਾ ਜੋ ਜਿਸ ਨੇ ਸਾਡੇ ਤੇ ਹਮਲਾ ਕੀਤਾ ਇਸ ਨੂੰ ਬਿਹਾਈਂਡ ਦੀ ਬਾਸ ਰੱਖਿਆ ਜਾਵੇ ਤੇ ਕਿਉਂਕਿ ਆਪਣਾ ਜਿਹੜਾ ਕਾਨੂੰਨ ਵਿਵਸਥਾ ਇਹਦੇ ਵਿੱਚ ਵੀ ਇਹਨਾਂ ਨੂੰ ਜ਼ਮਾਨਤ ਹੋ ਜਾਣੀ ਹੈ ਜ਼ਮਾਨਤ ਮਿਲੇ ਜਾਣੀ ਹੈ ਜ਼ਮਾਨਤ ਨੂੰ ਲੀਗਲ ਰਾਈਟ ਕਿਹਾ ਗਿਆ ਵੀ ਸਾਡਾ ਲੀਗਲ ਰਾਈਟ ਆ ਪਰ ਇਹ ਬਾਹਰ ਆਊਗਾ ਅੱਜ ਮੈਂ ਇਹਦੇ ਹੱਥੇ ਚੜ ਗਿਆ ਕੱਲ ਨੂੰ ਕੋਈ ਹੋਰ ਕੁਝ ਮਹੱਲੇ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਉਹਦਾ ਕੀ ਐਕਟ ਐਂਡ ਕੰਡਕਟ ਹੈ। ਸੋ ਸਾਰੇ ਤੁਹਾਨੂੰ ਇਹੀ ਦੱਸਣਗੇ ਵੀ ਇਹ ਬੰਦਾ ਬਾਹਰ ਰਹਿਣ ਯੋਗ ਹੈ ਨਹੀਂ। ਕਿਉਂਕਿ ਅੱਜ ਮੇਰੇ ਨਾਲ ਇਹ ਹੋਇਆ ਮੇਰੀ ਫੈਮਲੀ ਮੇਰੇ ਛੋਟੇ ਛੋਟੇ ਬੱਚੇ ਨੇ ਤੇ ਉਹ ਵੀ ਇਹ ਰੱਬ ਨਾਲ ਵਧੀਆ ਸਕੂਲ ਗਏ ਹੋਏ ਸੀਗੇ। ਤੇ ਹੋ ਸਕਦਾ ਸੀ ਉਹ ਮੇਰੇ ਕੋਲ ਹੁੰਦੇ ਤਾਂ ਇਹ ਉਹਨਾਂ ਤੇ ਵੀ ਛੱਟਵੇ ਮਾਰ ਸਕਦਾ ਸੀ। ਉਹ ਮਹੱਲੇ ਵਾਲਾ ਪਤਾ ਕਰਦਾ ਮਹੱਲੇ ਪਹਿਲੇ ਵੀ ਪਿਆਰੇ ਜੀ ਆਪਾਂ ਕੱਟ ਬਿਲਕੁਲ ਇੱਕ ਆਉਂਦੇ ਜਾਂਦੇ ਆਲਿਆਂ ਨੂੰ ਰੋਕ ਕੇ ਹੀਰ ਕੇ ਗਾਲਾਂ ਕੱਢਦਾ। ਸਾਡੇ ਮਹੱਲੇ ਦੀਆਂ ਧੀਆ ਭੈਣਾਂ ਨੂੰ ਗਾਲਾਂ ਕੱਢਦਾ ਜੀ ਇਹ ਵੀ। ਤੇ ਇਹ ਇਕੱਲਾ ਨਹੀਂ ਇਹਦੇ ਜਿਹੜੇ ਮਾਪਿਓ ਨੇ ਪੇਰੈਂਟਸ ਨੇ ਉਹਨਾਂ ਦੀ ਚਾਹ ਹੈ ਪੂਰੀ ਇਹਨਾਂ ਨੂੰ ਇਹ ਪੂਰਾ ਜਿਹੜੀ ਫੈਮਿਲੀ ਆ ਇਹ ਆਪਣੇ ਆਪ ਨੂੰ ਇੱਕ ਏਕ ਦਿਖਾਉਂਦੀ ਆ ਵੀ ਸਾਡੇ ਤੋਂ ਸਾਰੇ ਡਰ ਕੇ ਰਹਿਣ ਅਸੀਂ ਆਪਣਾ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ ਕਿ ਅਸੀਂ ਆਪਣਾ ਕੰਮਕਾਰ ਕਰਨਾ ਪਰ ਇਹ ਜਿਹੜੇ ਇਹ ਪਰਿਵਾਰ ਆ ਇਹ ਪੂਰਾ ਪਰਿਵਾਰ ਹੈ ਜਿਹੜੀ ਦਾਦਾ ਜੀ ਜੀ ਕਰਦਾ ਸਾਡੇ ਤੇ ਤੇ ਸਾਡੇ ਡਰਾਉਂਦਾ ਧਮਕਾਉਂਦਾ ਇਹ ਪੂਰੇ ਮੱਲੇ ਨਾਲੇ ਜਣੀ ਇਹ ਇੱਕ ਨਗਰ ਤੀਰਵਦ ਕਰਦਾ ਥੈਂਕ ਯੂ ਸਰਨਜੀਤ ਕੌਰ ਸਰ ਰੰਜੀਤ ਨੂੰ ਹਮਲਾ ਹੋਇਆ ਤਾਂ ਹਾਂ ਅੱਜ ਸਾਡੇ ਤੇ ਹਾਂ ਜੀ ਹਮਲਾ ਹੋਇਆ ਜੀ ਗਰਮੁੰਡਾ ਕੰਮ ਤੇ ਜਾਂਦੇ ਸਵੇਰੇ ਘਰੋਂ ਨਿਕਲ ਸਾਂ ਤਾਂ ਪਤਾ ਵੀ ਨਹੀਂ ਸੀ ਅਭੀ ਕੀ ਗੱਲ ਹੋਣੀ ਆ ਜੰਨਾ ਹੀ ਹੋਣੀ ਆ ਇਹ ਤਾਂ ਕੰਮ ਤੇ ਚੱਲਿਆ ਸੀ ਅਸੀਂ ਮੈਂ ਬਾਹਰ ਬੈਠੀ ਆ ਬਹੁ ਮਗਰਾਈ ਨਾਲ ਨਾਲ ਆਦੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ ਚੱਲਿਆ ਘਰੋਂ ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ ਉਹ ਪਤਾ ਨਹੀਂ ਕਿੱਥੇ ਖੜਾ ਸੀ ਕਿੱਥੇ ਗੇਟ ਤੇ ਖੜਾ ਤੇ ਜਾ ਕੇ ਉਹਨੇ ਮੋਟਰਸਾਈਕਲ ਤੇ ਜੰਦ ਦੇ ਤੇ ਹਾਰ ਕੀਤਾ ਪਿੱਛੇ ਤੇ ਤਲਵਾਰ ਮਾਰੀ ਇਹ ਤਲਵਾਰ ਮਾਰੀ ਭੱਜ ਲਿਆ ਆਪ ਵੀ ਪਿੱਛੇ ਭੱਜ ਲਿਆ ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ ਇਹ ਸਾਡੀ ਮੇਰੀ ਬਹੁ ਨੂੰ ਛਡਾਣ ਗਈ ਉਹਦੇ ਵੀ ਮਾਰੀ ਵੈਸ਼ ਛਡਾਣ ਗਈ ਮੇਰੇ ਵੀ ਮਾਰੀ ਤਲਵਾਰ ਨਾਲ ਤਲਵਾ ਤਮ ਲੋ ਤਲਵਾ ਹਾਂ ਚਾਲੂ ਮਾਰਨ ਤੱਕ ਹਾਂ ਜੀ ਸੰਤਾ ਤੈਨੂੰ ਲਾ ਨੂੰ ਮਾਰ ਦਿੰਦਾ ਜੀ ਕੋਈ ਵਜਾ ਕਿ ਨਹੀਂ ਕੋਈ ਵਜਾ ਨਹੀਂ ਸਮਝਤਾ ਇਹ ਵੀ ਨਹੀਂ ਪਤਾ ਵਜਾ ਕੀ ਆ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਕਦੇ ਗਾਲ ਨਹੀਂ ਕਦੇ ਬਚਾਏ ਮੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣਾ ਵੀ ਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਕੇ ਕਦੇ ਖਾੜੇ ਜਾਂ ਕਿਸੇ ਨੂੰ ਮਾਰਾ ਚੰਗਾ ਬੋਲਿਆ ਹੋਵੇ ਸਾਰਾ ਮੱਲਾ ਦੁੱਖ ਆਏ ਇਹ ਇਹ ਨੇ ਸਾਰਾ ਮੱਲਾ ਤਾਂ ਕੀਤਾ ਹੋਇਆ ਨੇ ਹਕੀ ਮੰਗ ਕਰ ਦੋ ਹਾਂ ਜੀ ਮੰਗ ਕਰਦਾ ਵੀ ਇਹਨੂੰ ਸਖਤ ਤੇ ਸਖਸਾ ਜਾ ਮਿਲੇ ਵੀ ਜੇ ਮੈਨੂੰ ਸਾਡੇ ਨਾਲ ਕਰੀ ਆ ਉਹ ਮੇਰੇ ਨਾਲ ਵੀ ਹੋਵੇ ਕਣਕ ਮਾਮਲਾ ਹੋਇਆ ਕਹਿੰਦੇ ਲੜਾਈ ਦਾ ਮਾਮਲਾ ਹੈ ਇਤਨੇ ਜਾਣਦੇ ਨਹੀਂ ਉਹਨੂੰ ਕੀ ਮਾਮਲਾ ਹਾਂਜੀ ਤਿੰਨ ਪੇਸ਼ੈਂਟ ਆਏ ਆ ਜੀ ਐਮ ਐਲ ਸੀ ਕੇਸ 10 ਵਜੇ ਦੇ ਕਰੀਬ ਐਂਡ ਇੱਕ ਹਸਬੰਡ ਵਾਈਫ ਐਂਡ ਉਹਨਾਂ ਦੇ ਮਦਰ ਹਾਂਜੀ ਮਨਪ੍ਰੀਤ ਕੌਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੰਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ ਠੀਕ ਹਾਂ ਹੁਣ ਕੀ ਦੱਸਿਆ ਉਸ ਉਹਨਾਂ ਨੇ ਹਾਂਜੀ ਉਹਨਾਂ ਨੇ ਇਹਨਾਂ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਸੱਚੇ ਚੱਲ ਰਹੀ ਹੈ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ ਠੀਕ ਹੈ